ਬੀਤੇ ਦਿਨੀ ਸਰਦ ਦੀ ਪਿੰਡ ਕਮਾ ਸਕੇ ਵਿਖੇ ਚੋਨਾ ਦੀ ਰਿੰਜਿਸ ਨੂੰ ਲੈ ਕੇ ਖੂਨੀ ਚਰਬ ਵਿੱਚ ਔਰਤ ਦੀ ਮੌਤ ਅਤੇ ਦੋ ਵਿਅਕਤੀ ਗੰਭੀਰ ਜ਼ਖਮੀ ਹੋ ਗਏ ਸਨ ਅੱਜ 3 ਦਿਨ ਬੀਤ ਜਾਣ ਤੋਂ ਬਾਅਦ ਪੁਲਿਸ ਵੱਲੋਂ ਮੁੱਖ ਜਿਹੜੇ ਦੋਸ਼ੀ ਸਨ ਉਹਨਾਂ ਨੂੰ ਗ੍ਰਿਫਤਾਰ ਨਾ ਕਰਨ ਤੇ ਪਿੰਡ ਵਾਸੀਆਂ ਨੇ ਮ੍ਰਿਤਕ ਔਰਤ ਕੁਲਦੀਪ ਕੌਰ ਦੀ ਲਾਸ਼ ਰੱਖ ਕੇ ਰੋਸ ਮੋਜਾਇਰਾ ਕੀਤਾ ਮੁੱਖ ਕੇ ਤੇ ਬਲਵਿੰਦਰ ਸਿੰਘ ਤਰਸੇਮ ਸਿੰਘ ਸਰੂਪ ਸਿੰਘ ਤੇ ਸਮੂਹ ਪਿੰਡ ਵਾਸੀਆਂ ਨੇ ਆਖਿਆ ਕਿ ਸਾਬਕਾ ਸਰਪੰਚ ਮਹਿੰਦਰ ਸਿੰਘ ਤੇ ਚਰਨ ਸਿੰਘ ਦੀ ਸ਼ੈਤ ਉਕਤ ਵਿਅਕਤੀਆਂ ਨੇ ਇਸ ਘਟਨਾ ਨੂੰ ਇੰਜਾਮ ਦਿੱਤਾ ਹੈ ਪੁਲਿਸ ਵੱਲੋਂ ਜਿਹੜੇ ਵਿਕਤੀਆਂ ਨੇ ਇਨਜਾਮ ਦਿੱਤਾ ਉਸ ਨੂੰ ਗ੍ਰਿਫਤਾਰ ਨਹੀਂ ਕਰੇ ਜਿੱਦੇ ਸਮੂਹ ਪਿੰਡ ਵਾਸੀਆਂ ਨੇ ਪਾਰੀ ਰੋष ਹੈ ਅਤੇ ਉਹਨਾਂ ਨੇ ਇੱਕ ਸੁਰ ਵਿੱਚ ਆਖਿਆ ਕਿ ਜੇਕਰ ਪੁਲਿਸ ਨੇ ਦੋਸ਼ੀਆਂ ਨੂੰ ਗ੍ਰਿਫਤਾਰ ਨਾ ਕੀਤਾ ਗਿਆ ਤੇ ਉਹਨਾਂ ਨੇ ਆਖਿਆ ਕਿ ਇਸ ਤੇ ਔਰਤ ਦਾ ਅੰਤਿਮ ਸੰਸਕਾਰ ਨਹੀਂ ਕੀਤਾ ਜਾਵੇਗਾ ਇਸੇ ਸਬੰਧੀ ਥਾਣਾ ਲੋਪੋਕੇ ਦੇ ਮੁਖੀ ਅਮਰਦੀਪ ਸਿੰਘ ਨਾਲ ਸੰਪਰਕ ਕੀਤਾ ਤੇ ਉਹਨਾਂ ਨੇ ਆਖਿਆ ਕਿ ਇਸ ਮਾਮਲੇ ਸਬੰਧੀ 27 ਵਿਅਕਤੀ ਦੇ ਉੱਪਰ ਮਾਮਲਾ ਦਰਜ ਕੀਤਾ ਗਿਆ ਹੈ ਅਤੇ ਉਹਨਾਂ ਨੇ ਆਖਿਆ ਕਿ ਪਰਿਵਾਰ ਵੱਲੋਂ ਦੋ ਹੋਰ ਨਾਮ ਦਰਜ ਕਰਵਾਏ ਗਏ ਹਨ ਉਹਨਾਂ ਨੇ ਆਖਿਆ ਕਿ ਹੁਣ ਤੱਕ ਚਾਰ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਅਤੇ ਬਾਕੀ ਲੋਕੀ ਜਿਹੜੇ ਆ ਉਹਨਾਂ ਨੂੰ ਵੀ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ ਪਿੰਡ ਆ ਦਾ ਕਮਾਸਕਾ ਜੀ ਕੀ ਮਸਲਾ ਜਿਹੜਾ ਲਾਛ ਲਾ ਕੇ ਰੋਸ ਮਸਲਾ ਇਹ ਹੈ ਜੀ ਕਿ ਸਾਡੇ ਇਲੈਕਸ਼ਨ ਦੇ ਵਿੱਚ ਜਿਹੜੀ ਲੜਾਈ ਹੋਈ ਆ ਜਦੋਂ ਕਾਗਜ਼ ਜਮ੍ਹਾਂ ਕਰਾਉਣ ਗਏ ਨੇ ਰਾਏਸਾਂ ਸੀ ਉੱਥੇ ਇਹਨਾਂ ਦੀ ਲੜਾਈ ਉਸ ਤੋਂ ਬਾਅਦ ਪਿੰਡ ਆ ਕੇ ਲੜਾਈ ਹੋਈ ਆ ਦੂਜੀ ਧਿਰ ਵਾਲੇ ਬੰਦੇ ਜਿਹੜੇ ਬਹੁਤ ਖਤਰਨਾਕ ਬੰਦੇ ਨੇ ਉਹਨਾਂ ਨੇ ਕੀ ਕੀਤਾ ਪੂਰੀ ਸਾਜ਼ਿਸ਼ ਦੇ ਨਾਲ ਆਪਣੇ ਬਾਹਰੋਂ ਬੰਦੇ ਮਗਾ ਕੇ ਨਾਲ ਜਿਹੜੇ ਗੈਂਗਸਟਰ ਜਿਹੜੇ ਪਾਲੇ ਉਹਨਾਂ ਨਾਲ ਜਿਹੜੇ ਉਹਨਾਂ ਦੇ ਸੱਜਣ ਮਿੱਤਰ ਵੀ ਨਾਲ ਆ ਗਏ ਜਿਹੜੇ ਉਹਨੇ ਪਿੰਡ ਆ ਕੇ ਅੰਨੇਵਾ ਗੋਲੀਆਂ ਚਲਾਈਆਂ ਨੇ ਸਾਡੇ ਦੀ ਸਾਡੇ ਬੰਦਿਆਂ ਦਾ ਕੋਈ ਕਸੂਰ ਨਹੀਂ ਆ ਨਾ ਇਹਨਾਂ ਕੋਈ ਹਥਿਆਰ ਆ ਨਾ ਹੀ ਕੋਈ ਲੜਾਈ ਦੇ ਮੂਡ ਦੇ ਵਿੱਚ ਸੀ ਬਾਕੀ ਇਹਨਾਂ ਨੇ ਆ ਕੇ ਇਹਨਾਂ ਨੇ ਪਿੰਡ ਆ ਬਹੁਤ ਜ਼ਿਆਦਾ ਗਦਰ ਮਚਾਇਆ ਲੋਕਾਂ ਨੇ ਭੱਜ ਕੇ ਜਾਨ ਬਚਾਈਆਂ ਨੇ ਗੱਡੀਆਂ ਇੰਨਾ ਜ਼ਿਆਦਾ ਇਹਨਾਂ ਨੇ ਗੋਲੀ ਚਲਾਈ ਜਿਸ ਤਰ੍ਹਾਂ ਦੀਵਾਲੀ ਦੇ ਪਟਾਕੇ ਚੱਲਦੇ ਨੇ ਇਸ ਤਰ੍ਹਾਂ ਇਹਨਾਂ ਨੇ ਗੋਲੀਆਂ ਚਲਾਈਆਂ ਨੇ ਲੋਕਾਂ ਨੇ ਭੱਜ ਕੇ ਜਾਨ ਬਚਾਈ ਆਪਣੀ ਬਹੁਤ ਜ਼ਿਆਦਾ ਬੁਰਾ ਹਾਲ ਕੀਤਾ ਲੋਕਾਂ ਦਾ ਇੱਕ ਘਰ ਤੋਂ ਘੱਟ ਕੋਈ 20 ਤੋਂ 25 ਬੰਦੇ ਸੀ ਕੋਈ ਨਾਂ ਵੀ ਹੈ ਉਹਨਾਂ ਦਾ ਹਾਂ ਜੀ ਨਾਂ ਵੀ ਹੈਗਾ ਜੀ ਸੁਖਰਾਜ ਸਿੰਘ ਹਿਰ ਆਲਮ ਸਿੰਘ ਹਿਰ ਸੁਖਰਾ ਜੁਗਰਾਜ ਸੁਆ ਆਪਣਾ ਜਗਰੂਪ ਸਿੰਘ ਹਿਰ ਤੇ ਆਪਣਾ ਇਹਨਾਂ ਦੇ ਹੈਗੇ ਨੇ ਕੀ ਉਹਨੂੰ ਕਹਿੰਦੇ ਆ ਮੇਜਰ ਸਿੰਘ ਜਿਹੜਾ ਜਿਹਨੇ ਸਰਪੰਚੀ ਦਾ ਯਾਨੀ ਕਿ ਆਪਣਾ ਫਾਰਮ ਭਰੇ ਸੀ ਜਿਹਦੇ ਨਾਂ ਦੇ ਇਹ ਹੁਣ ਕਾਰਵਾਈ ਜਿਹੜੀ ਕਿਹਦੀ ਸ਼ਹਿਦ ਨਹੀਂ ਹੋਣ ਦੇ ਕਾਰਵਾਈ ਇਹ ਵੇਖੋ ਜਿਹੜਾ ਇਹਨਾਂ ਦੇ ਕੋਈ ਆਪਣੇ ਨਿੱਜੀ ਬੰਦੇ ਜਿਹੜਾ ਇਹਨਾਂ ਦਾ ਸਾਫਕਾ ਸਰਪੰਚਾ ਜਿਹੜਾ ਹਾਂ ਜੀ ਇੱਕ ਮੌਜੂਦਾ ਸਰਪੰਚਾ ਸਰਦਾਰ ਚਰਨ ਸਿੰਘ ਤੇ ਸਾਫਕਾ ਸਰਪੰਚ ਸਰਮਿੰਦਰ ਸਿੰਘ ਇਹ ਸਾਰਾ ਉਹਨਾਂ ਦੀ ਸ਼ਹਿਦ ਹੋ ਰਿਹਾ ਇਹ ਉਹ ਆਪਣਾ ਕੇਸ ਨੂੰ ਕਿਸੇ ਬੰਨੇ ਵੀ ਲੱਗਣ ਨਹੀਂ ਦੀ ਹਾਂ ਜੀ ਤੇ ਪੁਲਿਸ ਗ੍ਰਿਫਤਾਰ ਨਹੀਂ ਕਰ ਰਹੀ ਦੋਸਤ ਪੁਲਿਸ ਜਿਹੜੀ ਹੈ ਪੁਲਿਸ ਆਪਣਾ ਪੂਰਾ ਯੋਰ ਲਾ ਰਹੀ ਆ ਪੁਲਿਸ ਸਾਡਾ ਬਹੁਤ ਸਾਥ ਦਿੱਤਾ ਹੁਣ ਤੱਕ ਬਹੁਤ ਸਾਥ ਦਿੱਤਾ ਜੀ ਜਦੋਂ ਹੀ ਇਹਨੂੰ ਬੁਲਾਇਆ ਉਹ ਆਏ ਨੇ ਉਹਨਾਂ ਨੇ ਸਾਰਾ ਕੁਝ ਕੀਤਾ ਹੋ ਅੱਗੇ ਵੀ ਕਾਰਵਾਈ ਕਰਦੀ ਬਈਆ ਬਾਕੀ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ ਇਹਨਾਂ ਨੂੰ ਵੱਧ ਤੋਂ ਵੱਧ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਪਾਰਟੀ ਬਾਈ ਦਾ ਮਸਲਾ ਜੀ ਬਿਲਕੁਲ ਪਾਰਟੀ ਬਾਈ ਦਾ ਮਸਲਾ ਜੀ ਇਹਨਾਂ ਦਾ ਇਹਨਾਂ ਦਾ ਮੁੱਖ ਕਾਰਨ ਹੈ ਪੰਚਾਇਤੀ ਪੈਲੀ ਦਾ ਮੈਂ ਜੀ ਮੈਂ ਕਾਂਗਰਸ ਦਾ ਤੁਹਾਡੇ ਨਾਲ ਸੰਪਰਕ ਹੈ ਜੀ ਦੂਜੀ ਵਾਰ ਆਮ ਆਦਮੀ ਪਾਰਟੀ ਨਾਲ ਸੰਪਰਕ ਹੈ ਜੀ ਹਾਂਜੀ ਮਤਲਬ ਉਹਨਾਂ ਨੂੰ ਹਜੇ ਨਹੀਂ ਹੋਇਆ ਸਾਡੇ ਬੰਦੇ ਜਿਹੜੇ ਸੀ ਸਾਡੇ ਬੰਦੀਆ ਮਤਲਬ ਬਿਲਕੁਲ ਜਿੱਤਦੇ ਸੀ ਠੀਕ ਹੈ ਸਾਡੀ ਬਹੁਮਤ ਸੀ ਉਹ ਉਹਨਾਂ ਨੂੰ ਉਹਨਾਂ ਕੋਲ ਸਵਾਰ ਨਹੀਂ ਹੋਈ ਉਹਨਾਂ ਦੇ ਕੋਲ ਉਹਨਾਂ ਨੇ ਕੀ ਕੀਤਾ ਉਹਨਾਂ ਨਾਲ ਝਗੜਾ ਕੀਤਾ ਉਹਦੇ ਵਿੱਚ ਸਾਡੀ ਜਿਹੜੀ ਕਾ ਕੁਲਦੀਪ ਕੌਰ ਜੀ ਮੇਰੇ ਪਰਜਾਈ ਨੇ ਇਹਨਾਂ ਦੀ ਡੈਥ ਹੋ ਗਈ ਆ ਇਹ ਆਪਣਾ 4 ਤਰੀਕ ਦੀ ਹੋਈ ਹੈ ਜੀ ਜਿਦਣ ਕਾਗਜ਼ ਆ ਮਾਇਨ ਉਦੋਂ ਦਾ ਸਰਕਾਰ ਕਦੋਂ ਕੀਤਾ ਜਾਊਗਾ ਇਹਦਾ ਸਰਕਾਰ ਅਸੀਂ ਅਣਮਿਥੇ ਸਮੇਂ ਤਾਂ ਕਹੀਂ ਜਿਹੜਾ ਇਹਨੂੰ ਡੈੱਡ ਬੋਡੀ ਰੱਖ ਕੇ ਪ੍ਰਸ਼ਾਸਨ ਦੇ ਕੋਲੋਂ ਆਪਾਂ ਮੰਗ ਕਰਨੀ ਆ ਕਿ ਵੱਧ ਤੋਂ ਵੱਧ ਜਿਹੜੀ ਹੋ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜਿੰਨੀ ਦੇਰ ਪ੍ਰਸ਼ਾਸਨ ਸਾਡੀ ਮੰਗ ਨੂੰ ਨਹੀਂ ਪ੍ਰਵਾਨ ਕਰਦਾ ਨਹੀਂ ਮਨਜ਼ੂਰ ਕਰਦਾ ਉਨੀ ਦੇਰ ਤੱਕ ਅਸੀਂ ਸਰਕਾਰ ਜਿਹੜਾ ਡੈੱਡ ਬੋਡੀ ਰੱਖ ਕੇ ਨਹੀਂ ਕਰਾਂਗੇ ਡੈੱਡ ਬੋਡੀ ਰੱਖ ਕੇ ਕਰਾਂਗੇ ਚਲੋ ਉਹਨੂੰ ਕੋਈ ਪਰਚੇ ਕੀਤੇ ਗਏ ਹਨ ਹਾਂਜੀ ਪਰਚੇ ਉਹਨਾਂ ਦੇ 70 ਬੰਦਿਆਂ ਦੇ ਪਰਚੇ ਕੀਤੇ ਗਏ ਨੇ ਜਿਨ੍ਹਾਂ ਦੇ ਵਿੱਚੋਂ 4-5 ਬੰਦਿਆਂ ਦੀ ਗ੍ਰਿਫਤਾਰੀ ਹੋਈ ਹੈ ਉਹੀ ਕੀ ਮੰਗ ਕਰਦੇ ਜੀ ਮੰਗ ਅਸੀਂ ਮੰਗ ਕਰਦੇ ਆ ਕਿ ਜਿਹੜੇ ਬੰਦੇ ਰਹਿੰਦੇ ਆ ਉਹ ਵੀ ਗ੍ਰਿਫਤਾਰ ਕੀਤੇ ਜਾਣ ਹੋਰ ਕੋਈ ਤੁਹਾਡੇ ਬੰਦੇ ਦੇ ਉਹਦੇ ਵੀ ਕੋ ਸੱਟਾਂ ਲੱਗੀਆਂ ਹਾਂਜੀ ਇੱਕ ਪ੍ਰੇਮ ਸਿੰਘ ਆ ਜਿਹਦੇ ਗੋਲੀ ਵੱਜੀ ਆ ਗੋਲੀ ਦੇ ਛਰੇ ਵੱਜੇ ਨੇ ਉਹ ਗੁਰੂ ਨਾਨਕਾ ਹਸਪਤਾਲ ਦੇ ਵਿੱਚ ਦਾਖਲ ਆ ਜੀ ਇੱਕ ਸ਼ਮਸ਼ੀਰ ਸਿੰਘ ਆ ਉਹਦੇ ਸਿਰ ਦੇ ਵਿੱਚ ਬਹੁਤ ਗੰਭੀਰ ਸੱਟ ਆ ਉਹ ਵੀ ਬਹੁਤ ਜਨ ਕੀ ਉਹਨਾਂ ਦਾ ਸੀਰੀਅਸ ਆ ਉਹ ਵੀ ਇਹ ਗੁਰਦਾਨਾ ਕਾਸਪਟਲ ਦੇ ਵਿੱਚ ਦਾਖਲਾ ਅਸੀਂ ਮੰਗ ਕਰਦੇ ਹਾਂ ਕਿ ਸਾਡੇ ਜਿਹੜੇ ਬੰਦੇ ਜਿਹੜੇ ਜ਼ਖਮੀ ਹੋਏ ਨੇ ਇਹਨਾਂ ਦੇ ਵੀ ਇਲਾਜ ਦਾ ਜਿਹੜਾ ਕੋਈ ਮਤਲਬ ਸਰਕਾਰ ਵੱਲੋਂ ਕਿਉਂਕਿ ਪੰਚਾਇਤ ਦੇ ਚੋਣਾਂ ਦੇ ਵਿੱਚ ਸਾਰਾ ਕੁਝ ਹੋਇਆ ਗਵਰਨਮੈਂਟ ਵੱਲੋਂ ਵੀ ਜਿਹੜੀ ਸਾਡੀ ਕੋ ਸਹੂਲਤ ਜਿਹੜੀ ਸਹਾਤਾ ਕੀਤੀ ਜਾਵੇ ਇਹਨਾਂ ਦੇ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹ ਪੰਚਾਇਤੀ ਪਹਿਲੀ ਜਿਹੜੇ ਜਿਨ੍ਹਾਂ ਨੇ ਦੂਜੇ ਧੜੇ ਦੇ ਬੰਦੇ ਜਿਹੜੇ ਜਿਨ੍ਹਾਂ ਨੇ ਆਪਣਾ ਗੋਲੀ ਚਲਾਈ ਆ ਇਹ ਸਾਰੇ ਹੀ ਪੰਚਾਇਤੀ ਪਹਿਲੀ ਪਾਉਂਦੇ ਨੇ ਸ਼ੁਰੂ ਤੋਂ ਪਰ ਝਗੜਾ ਜਿਹੜਾ ਪਿੰਡ ਦੇ ਉਸ ਪੰਚਾਇਤੀ ਪੈਲੀ ਦਾ ਹੀ ਆ ਕਿ ਜਦੋਂ ਦੂਜੇ ਧਿਰ ਦੀ ਸਰਕਾਰ ਬਣ ਗਈ ਕਿ ਸਾਡੀ ਪੰਚਾਇਤੀ ਵਾਲੀ ਛੋਟੇ ਜਾਣੀ ਆ ਤੇ ਸਾਨੂੰ ਖਤਰਾ ਇਹਨਾਂ ਤੋਂ ਇਸ ਕਰਕੇ ਉਹਨਾਂ ਨੇ ਸਹੀ ਕਾਰਵਾਈ ਜਿਹੜੀ ਉਹ ਕੀਤੀ ਸੁਖਵਿੰਦਰ ਕੌਰ ਜੀ ਹਾਂ ਕੀ ਮਸਲਾ ਜਿਹੜਾ ਮੇਰੇ ਵੀਰ ਜੀ ਨੇ ਮੇਰੇ ਪਰ ਜਾਈ ਜੀ ਮੈਂ ਕਿ ਲੜਾਈ ਹੋਈ ਜਿੱਦਣ ਦੀ ਇਹਨਾਂ ਨੇ ਮੈਨੂੰ ਵੀ ਪਤਾ ਲੱਗਾ ਫੋਨ ਤੇ ਇਸ ਕਰਕੇ ਹੀ ਉਹਦੋਂ ਦੇ ਆਏ ਆ ਤੇ ਮੇਰੇ ਵੀਰ ਜੀ ਘਰ ਉੱਜੜ ਗਏ ਇੱਕ ਸਾਧਾ ਸਾਨੂੰ ਇਨਸਾਫ ਚਾਹੀਦਾ ਜੇ ਜਿਹੜੇ ਇਹਨਾਂ ਨੇ ਮਰਕੀ ਹਥਿਆਰ ਚੁਲੇ ਇੰਨੇ ਜ਼ਿਆਦਾ ਹਥਿਆਰ ਚੁਲੇ ਜੇ ਬਿਲਕੁਲ ਇਸ ਤਰ੍ਹਾਂ ਇਹਨਾਂ ਨੇ ਆਕੇ ਇਹ ਹਥਿਆਰ ਤੇ ਆਕੇ ਆ ਤੋ ਬਿਲਕੁਲ ਇਤਿਹਾਰਾਂ ਦੇ ਨਾਲ ਕੀਤੀ ਜੇ ਵਾਰਦਾਤ ਪੰਚਾਇਤੀ ਚੋਣਾਂ ਚੱਲਣ ਡੀਆਂ ਤੇ ਚੋਣ ਜਾਲ ਤਾਂ ਲੱਗਾ ਹਥਿਆਰ ਫੇਰ ਵੀ ਇਹਨਾਂ ਕੋ ਕਿੱਥੋਂ ਬਿਲਕੁਲ ਕਿੱਥੋਂ ਇਹ ਜੋ ਅਸੀਂ ਸਵਾਲ ਕਰਦੇ ਕਿ ਕਿੱਥੋਂ ਆਗੇ ਇੰਨੇ ਹਥਿਆਰ ਇਹਨਾਂ ਕੋ ਇੰਨੀ ਹਾਰੇ ਪੁਲਿਸ ਨੇ ਗੋਲੀਆਂ ਤੁਹਾਨੂੰ ਪਤਾ ਕਿ ਉਹ ਕਾਰਤੂਸ ਜਿਹੜੇ ਵਗੈਰਾ ਸਾਰੇ ਇਕੱਠੇ ਕਰਕੇ ਖੜੇ ਜੇ ਉਹ ਪੁਲਿਸ ਕੋ ਹਜੇ ਵੀ ਹੈਗੇ ਜੇ ਹੁਣ ਲਾਸ਼ ਰੱਖ ਕੇ ਰੋ ਸਮਝਾ ਰਾ ਕਿ ਲਾਸ਼ ਇਹ ਮੈਂ ਸਾਡੇ ਇਨਸਾਫ ਚਾਹੀਦਾ ਸਾਡੇ ਮੇਰੇ ਪਰ ਆਦਰ ਘਾਟ ਰੁੱਜੜ ਗਿਆ ਜੇ ਇਹ ਤਾਂ ਤੁਸੀਂ ਹਜ਼ਾਰ ਜਾਣਦੇ ਕਿ ਕਾਲੇ ਜੋਗੇ ਰਹਿ ਕੇ ਅਸੀਂ ਤੇ ਦਿਹਾੜੀਦਾਰ ਬੰਦੇ ਹਾਂ ਉਸ ਗ੍ਰਿਫਤਾਰ ਨਹੀਂ ਕਰੀ ਲੋਕਾਂ ਨੂੰ ਹਾਂਜੀ ਕਰਨੇ ਉਹਨਾਂ ਦੀ ਜਨਾਨੀ ਪੁਲਿਸ ਲਿਆ ਕੇ ਉਹਨਾਂ ਦੀ ਜਨਾਨੀਆਂ ਨੂੰ ਕਢਣ ਫਿਰ ਆਪੇ ਉਹ ਅੱਗੇ ਆਉਣਗੇ ਕੋਈ ਕਾਰਵਾਰੀ ਨਹੀਂ ਸਾਡੇ ਬੰਦੇ ਜੋ ਹੋਣੇ ਸਸਕਾਰ ਕਰਦੋਂ ਕੀਤਾ ਜਾਊਗਾ ਅਸੀਂ ਇਹ ਕਰਨਾ ਜੇ ਸਸਕਾਰ ਕਿਉਂਕਿ ਜੇ ਤੱਕ ਸਾਨੂੰ ਇਨਸਾਫ਼ ਨਹੀਂ ਮਿਲਿਆ ਜਦ ਤੱਕ ਉਹਨਾਂ ਸਾਰੀ ਗ੍ਰਿਫਤਾਰ ਨਹੀਂ ਹੋਏ ਉਸ ਤੱਕ ਇਨਸਾਫ਼ ਵਿੱਚ ਕੀ ਸਸਕਾਰ ਨਹੀਂ ਕਰਾਂਗੇ ਭਾਜੀ ਕੀ ਘਟਨਾ ਵਾਪਰੀ ਜਿਹੜੀ ਗੋਲੀ ਚੱਲੀ ਘਟਨਾ ਵਾਪਰੀ ਹੈ ਕਿ ਰਾਤੀਂ ਹੀ ਨੋਮੀਨੇਸ਼ਨ ਫਾਰਮ ਭਰਨ ਗਏ ਆ। ਹਾਂਜੀ। ਉੱਥੇ ਸਾਡੀ ਪੂਜੀ ਮੈਂ ਰਸੀਦਾਂ ਤੋਂ ਹੀ ਆ। ਹਾਂਜੀ। ਕਿੰਨਾ ਨਾ ਵੀ ਆਪ ਦੀ ਬਾਲਦੀ ਨਾ ਹੋਈ ਆ। ਆਪ ਦੇ ਵਰਕਰਾਂ ਨਾਲ। ਹਾਂਜੀ। ਅਹੀ ਰਸੀਦਾਂ ਮੰਗਦੇ ਨੇ ਰਸੀਦਾਂ ਦਿੰਦੇ ਨਹੀਂ। ਉੱਥੇ ਸਾਡੀਆਂ ਅੰਦਰੋਂ-ਉੱਦਰੀ ਪੱਗਾਂ ਲੱਥੀਆਂ ਨੇ। ਮੁੜ ਕੇ ਪੇਨ ਡਾਂਡ ਕੇ ਅਸੀਂ ਆਪ ਦੀ ਜਾਨਕੀ ਜਗ੍ਹਾ ਦੇ ਵਿੱਚ ਫੈਕਟਰੀ ਵਿੱਚ ਬਹਿ ਗਏ ਆ। ਇੱਥੇ ਆਣ ਕੇ ਤੇ ਉਹਨਾਂ ਨੇ ਸਾਡੇ ਤੇ ਗੋਲੀਆਂ ਦਾ ਹਮਲਾ ਕੀਤਾ। ਕਿੰਨੇ ਕੀਤਾ ਕੀ ਨਾਂ ਜਾਨੀ? ਸੋਹਬੀਰ ਸਿੰਘ ਆਲਮ ਸਿੰਘ। ਹਾਂ। ਹੋਰ ਉਹਨਾਂ ਦੇ ਸਾਥੀ ਬਹੁਤ ਨੇ। ਤੁਸੀਂ ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ? ਅਸੀਂ ਕਾਂਗਰਸ ਤੇ ਜਿਹੜੇ ਸਾਡੇ ਦੋ ਬੰਦਿਆਂ ਨੂੰ ਇੱਕ ਸਾਡੀ ਜਨਾਨੀ ਔਰਤ ਮਰ ਗਈ ਆ ਮੌਕੇ ਤੇ ਉਹਨਾਂ ਦਾ ਸੱਟ ਲਾਈ ਬਾਲਾ ਮਾਰ ਕੇ ਕੀ ਨਾਂ ਕੀ ਉਹਦਾ ਉਹਦਾ ਨਾਂ ਹੈਗਾ ਤੁਰੀ ਇੱਕ ਔਰ ਅੱਛਾ ਜੀ ਉਹ ਮੌਕੇ ਤੇ ਮੌਤ ਹੋ ਗਈ ਮੌਕੇ ਤੇ ਮੌਤ ਹੋ ਗਈ ਆ ਜਿਹ ਇੱਕ ਸਾਡੇ ਪ੍ਰੇਮ ਸਿੰਘ ਹਾਂਜੀ ਤਰਮਸਾ ਸਿੰਘ ਉਹਨਾਂ ਦੇ ਸਿਰਲੇ ਵਜੇ ਆ ਗੋਲੀ ਵਜੀ ਆ ਹਾਂ ਹਾਂ ਤੇ ਜਿਹੜਾ ਸ਼ਮਸ਼ੀਰ ਸਿੰਘ ਉਹਨਾਂ ਦੇ ਤਿੱਖੇ ਹਥਿਆਰਾਂ ਨਾਲ ਹਮਲਾ ਕੀਤਾ ਕਿ ਉਹਨਾਂ ਦੇ ਡਾਕਟਰ ਹਾਂ ਹਾਂ ਤੇ ਜੋ ਵੀ ਉਹਨਾਂ ਦੇ ਕੋਲ ਆਇਆ ਉਹ ਮਾਰੇ ਗਿਆ ਉਹਨੂੰ ਵੀ ਸੱਟਾਂ ਬਹੁਤ ਵੀ ਸਿਰਲੇ ਵੀ ਜਿੰਦਾ ਸ਼ਮਸ਼ੀਰ ਸਿੰਘ ਨੇ ਵਜੀ ਆ ਤੇ ਕਿੱਥੇ ਹੁਣ ਉਹ ਹਸਪਤਾਲਿਆ ਗੁਰੂ ਨਾਨਕ ਦੇਵ ਜੀ ਹਸਪਤਾਲ ਰਾਹ ਦੇ ਅੱਛਾ ਜੀ ਤੇ ਦਾਖ ਲਿਆ ਅੱਛਾ ਜੀ ਤੇ ਪੁਲਿਸ ਪਹੁੰਚੀ ਮੌਕੇ ਤੇ ਪੁਲਿਸ ਪਹੁੰਚੀ ਮੌਕੇ ਤੇ ਹਾਂ ਜੀ ਪੁਲਿਸ ਦਾ ਸਾਥ ਸਾਨੂੰ ਵਧੀਆ ਮਿਲ ਰਿਹਾ ਹਾਂ ਹਾਂ ਉਹ ਆਪਣੇ ਤਰੀਕਿਆਂ ਨਾਲ ਜੋ ਕਾਨੂੰਨੀ ਕਾਰਵਾਈ ਉਰਾਧ ਦੀ ਕਰਨ ਰਿਹਾ ਅੱਛਾ ਜੀ ਤੇ ਹੁਣ ਕੀ ਮੰਗ ਕਰਦੇ ਅਸੀਂ ਮੰਗਦੇ ਆ ਕਿ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਉਹਨਾਂ ਹਾਂ ਜੀ ਭਾਜੀ ਕੀ ਨਾਂ ਹੈ ਜੀ ਆਪਣਾ ਅੜੇ ਦੋਸ਼ ਲੱਗੇ ਤੁਹਾਡੇ ਪਰਿਵਾਰ ਤੇ ਗੋਲੀਆਂ ਚਲਾ ਕੇ ਇੱਕ ਔਰਤ ਮਾਰ ਜੀ ਤੇ ਜ਼ਖਮੀ ਕਰ ਤੇ ਕੀ ਕਹਿਣਾ ਚਾਹੁੰਦੇ ਜਦੋਂ ਉਹਨੂੰ ਘੜਕਾਏ ਆ ਪੱਤਾ ਉਹਤੇ ਪੱਤਾ ਆਪਣੇ ਘਰ ਦਾ ਕੰਮ ਦਾ ਹਾਂਜੀ ਹਾਂਜੀ ਉਹ ਤੇ ਉਹ ਕਰਦਾ ਇਹ ਹੂੰ ਨਹੀਂ ਦੂਜੀ ਤੇਰ ਵਾਲੇ ਆਹ ਤੇ ਤੇਰ ਵਾਲੇ ਹਾਂਜੀ ਤੇ ਇਹਨਾਂ ਫੇਰ ਸਾਨੂੰ ਫੋਨ ਦਿੰਦਾ ਅੱਛਾ ਆਹੀਂ ਨਹੀਂ ਗਏ ਹਾਂ ਤੇ ਕੋਈ ਜਿਆਦਾ ਬੰਦੇ ਸੀ ਮਤਲਬ ਆਹੀਂ ਥੋੜੇ ਹਾਂ ਤੇ ਮੁਰਤੀ ਉੱਤੇ ਆਹ ਆਪਣੀ ਵੀ ਕਹਿਗੇ ਤੇ ਆਪਣੇ ਦਾਅ ਚਾਹਤ ਕਰਾਏ ਅੱਛਾ ਜੀ ਤੋਂ ਆਹੀ ਹੋ ਗਏ ਤੇ ਕਿਉਂ ਇਹ ਕਾਗਜ਼ ਨਹੀਂ ਕਰ ਲੈਂਦੇ ਸਾਡੇ ਐਂ ਦੇ ਦੇ ਦਿੰਦੇ ਆ ਇਹ ਆਉਂਗਾ ਲੋਕ ਆਪ ਨੂੰ ਅੱਛਾ ਜੀ ਤੇ ਮੁੰਡਾ ਬਾਹਰ ਜੋਤ ਦੇ ਨਾਇਆ ਤੇ ਉਹਨੇ ਨੂੰ ਕੋਈ ਚਕੇ ਲਿਆ ਤੇ ਅੱਗੋਂ ਮਰ ਰਾਇ ਇਹ ਪੈ ਗਏ ਨਾ ਇਹਨਾਂ ਨੂੰ ਜੁਤਲਾਈਆ ਤੇ ਉਹ ਤਾਂ ਵੀ ਬਿਚ ਰਹੇ ਆ ਕਿੰਨੇ ਜ਼ਖਮੀ ਹੋਏ ਤਾਂ ਕਿੰਨੇ ਬੰਦੇ ਜ਼ਖਮੀ ਹੋਏ ਤੋ ਤਿੰਨ ਅਸਲ ਕਰੀ ਕੱਲ ਪੱਤੋ ਦੀ ਗੋਲੀ ਚੱਲੀ ਉਹਦੇ ਖੇੜੇ ਇਹਦੇ ਵਿੱਚ ਮਕਦਮਾ ਨੰਬਰ 193 ਜਿਹੜਾ ਉਹਨਰਜਿਤ ਕੀਤਾ ਗਿਆ ਵਾ ਤਾਂ ਪਤੀਸ਼ ਕੀਤੀ ਗਈ ਆ ਉਹਨਾਂ ਦਾ ਜਿਹੜੇ ਆ ਚਾਰ ਦੋਸ਼ੀ ਅਸੀਂ ਜਿਹੜੇ ਆ ਗ੍ਰਿਫਤਾਰ ਕਰ ਲਿਆ ਤੇ ਬੀਬੀ ਕੁਲਦੀਪ ਕੌਰ ਦਾ ਜਿਹੜਾ ਮਰਤ ਗਇਆ ਉਹਨਾਂ ਦਾ ਪੋਸਟ ਮਾਰਨ ਕਰਵਾ ਕੇ ਲਾਸ਼ ਜਿਹੜੀ ਉਹਨਾਂ ਦੀ WhatsApp ਦੇ ਹਵਾਲੇ ਕਰਤੀ ਆ ਉਹ ਪਰਿਵਾਰ ਨਾਲ ਸਾਡਾ ਰابطਾ ਕਾਇਮ ਹੈ ਬਿਲਕੁਲ ਉਹ ਉਹਨਾਂ ਨੇ ਇਹਨਾਂ ਦੱਸਿਆ ਉਹਨਾਂ ਦੇ ਕੁਝ ਰਿਸ਼ਤੇਦਾਰ ਜੂਪੀ ਤੋਂ ਆਉਣ ਵਾਲੇ ਜਦੋਂ ਆਏ ਤਾਂ ਉਤਤਵਾਦ ਸਸਕਾਰ ਕਰਨਗੇ ਕੀ ਨਹੀਂ ਜੀ ਤੁਹਾਡੇ ਲੋ ਵੀ 8 12 ਜੀ ਦਿੱਤਾ ਗਿਆ ਵਿਚਨਾਂ ਲਈ ਵੀ ਅਥਾਰ ਜਮਾ ਕਰੋ ਜਿਵੇਂ 50 ਜਮਾ ਅਥਾਰ ਜਮਾ ਕਰਾਉਣ ਲਈ ਅਸੀਂ ਇੱਕ ਡੇਟ ਦਿੱਤੀ ਸੀ ਜਿਹਦੇ ਲਈ ਜੇ ਲੋਕ ਦਿਨ ਬਕਾਇਆ ਨੇ ਸਾਰੇ ਹਥਿਆਰ ਜਮ੍ਹਾਂ ਕੀਤੇ ਜਾ ਰਹੇ ਨੇ ਜ਼ੋਰ ਨਾਲ ਸਖਤੀ ਨਾਲ ਇਕੱਠੇ ਕੀਤੇ ਜਾ ਰਹੇ ਨੇ ਇਹ ਤਾਂ ਗੱਲ ਨਹੀਂ ਹੈ ਕੋਈ ਵੈਪਨਾਂ ਦੇ ਹੋ ਰਹੀ ਹੈ ਹਥਿਆਰ ਬਿਲਕੁਲ ਜਮ੍ਹਾਂ ਕਰਕੇ ਕੀਤੇ ਜਾਣਗੇ ਇਲੈਕਸ਼ਨ ਸ਼ਾਂਤੀ ਪੂਰਵ ਕਰਾਈ ਜਾਏਗੀ ਇੱਕਾ ਜਿਵੇਂ ਕਹਿ ਰਹੇ ਕਿ ਸਸਕਾਰ ਜਿਹੜਾ ਵਾ ਜਿੰਨ ਚਿਰ ਗ੍ਰਿਫਤਾਰੀ ਨਾ ਕੀਤੀ ਗਈ ਮੀਮ ਦੋਸ਼ੀ ਨੂੰ ਕੀਤਾ ਨਹੀਂ ਜਾਵੇਗਾ ਉਹ ਸਮਝਾਇਆ ਕੀਤਾ ਨਾ ਅੱਗੇ ਇਹਦੇ ਬਾਰੇ ਕੀ ਜਮ ਨਹੀਂ 4 ਦੋਸ਼ੀ ਕਿਹੜੇ ਅਸੀਂ ਗ੍ਰਿਫਤਾਰ ਕਰ ਲਏ ਕੋਲੇ ਦੇ ਚ 27 ਦੋਸ਼ੀ ਜਿਹੜੇ ਆ ਪਰਿਵਾਰ ਵੱਲੋਂ ਬਣਾਏ ਗਏ ਆ ਠੀਕ ਹੈ ਜੀ ਇਹ ਸਤਾਈ ਲੋਕੀਆਂ ਨੂੰ ਗ੍ਰਿਫਤਾਰ ਕਰਦੇ ਹਾਂ ਤੇ ਸਮਾਂ ਥੋੜਾ ਲੱਗ ਸਕਦਾ ਵਾ ਠੀਕ ਆ ਕੋਈ ਕਿਤੇ ਵੀ ਜਦੋਂ ਕਿਸੇ ਨੂੰ ਪਰਚਾ ਦਰਜ ਹੁੰਦਾ ਵਾ ਹਰ ਬੰਦਾ ਨੱਥ ਲਾ ਦੂਰ ਤੱਕ ਜਾਂਦਾ ਹੈ ਨਾ ਅਸੀਂ ਉਹਨਾਂ ਨੂੰ ਆਪਣੇ ਸਾਈਬਰ ਦੀ ਮਦਦ ਲੈ ਰਹੇ ਹਾਂ ਹੋਰ ਵੀ ਟੀਮਾਂ ਦੀ ਮਦਦ ਲੈ ਕੇ ਅਸੀਂ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਕੋਰਟ 'ਚ ਪੇਸ਼ ਕਰਾਂਗੇ